ਰੋਟਰੀ ਕਲੱਬ ਨੰਗਲ ਨੇ ਸਮਾਜ ਪ੍ਰਤੀ ਸੇਵਾਵਾਂ ਨਿਭਾਉਂਦੇ ਹੋਏ ਪ੍ਰਧਾਨ ਪ੍ਰਵੇਸ਼ ਸੋਨੀ ਦੇ ਦਿਸ਼ਾ ਨਿਰਦੇਸ਼ ਦੇ ਅੰਤਰਗਤ ਲੜਕੀਆਂ ਦੀ ਆਈਟੀਆਈ ਨੰਗਲ ਵਿਖੇ ਨਿਵੇਕਲੀ ਪਹਿਲ ਕਰਦੇ ਹੋਏ ਅਲੱਗ-ਅਲੱਗ ਕੂੜੇ ਨੂੰ ਸੰਭਾਲਣ ਦੇ ਲਈ ਨਵੇਂ ਢੰਗ ਦੇ ਬਣਾਏ ਗਏ ਡਸਟਬਿਨ ਦਿੱਤਾ ਤੇ ਇਸ ਮੌਕੇ ਲੜਕੀਆਂ ਨੂੰ ਸੈਨਿਟਰੀ ਪੈਡ ਵੀ ਵੰਡੇ। ਇਸ ਮੌਕੇ ਪ੍ਰਧਾਨ ਪ੍ਰਵੇਸ਼ ਸੋਨੀ ਨੇ ਕਿਹਾ ਕਿ ਰੋਟਰੀ ਕਲੱਬ ਵੱਲੋਂ ਅਕਸਰ ਹੀ ਸਮਾਜ ਦੇ ਪ੍ਰਤੀ ਆਪਣਾ ਫਰਜ਼ ਸਮਝਦੇ ਹੋਏ ਅਨੇਕਾਂ ਕੰਮ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਅੱਜ ਨਵੇਕਲੀ ਪਹਿਲ ਕਰਦੇ ਹੋਏ ਅਲੱਗ-ਅਲੱਗ ਕੂੜੇ ਨੂੰ ਸੰਭਾਲਣ ਦੇ ਲਈ ਇੱਕ ਨਵੀਂ ਤਰ੍ਹਾਂ ਦਾ ਡਸਟਬਿਨ ਦਿੱਤਾ ਹੈ, ਜਿਸ ਵਿੱਚ ਚਾਰ ਖਾਨੇ ਬਣਾਏ ਗਏ ਨੇ, ਜਿਨ੍ਹਾਂ 'ਚ ਅਸੀਂ ਕੂੜੇ ਦੀ ਪਹਿਚਾਣ ਦੇ ਮੁਤਾਬਿਕ ਉਸ ਨੂੰ ਸੰਭਾਲ ਸਕਦੇ ਹਾਂ। ਉਨ੍ਹਾਂ ਕਿਹਾ ਕਿ ਲੜਕੀਆਂ ਨੂੰ ਇਸ ਮੌਕੇ ਸੈਨਿਟਰੀ ਪੈਡ ਵੀ ਵੰਡੇ ਗਏ ਨੇ ਤੇ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ ਰੋਟਰੀ ਕਲੱਬ ਦਾ ਆਪਣੇ ਆਈਟੀਆਈ ਨੰਗਲ ਵੱਲੋਂ, ਆਪਣੇ ਸਮੂਹ ਸਟਾਫ ਵੱਲੋਂ ਸਵਾਗਤ ਕਰਦਾ ਤੇ ਜੀ ਆਇਆਂ ਕਹਿੰਦਾ ਤੇ ਨਾਲ ਦੀ ਨਾਲ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਗਿਫਟ ਜਿਹੜਾ ਹੈ ਦਿੱਤਾ ਹੈ। ਮੈਂ ਕਾਫੀ ਲੰਬਾ ਸਮਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਪਹਿਲਾਂ ਵੀ ਸਾਨੂੰ ਆਈਟੀਆਈ ਵਿੱਚ ਇੱਕ ਡਸਟਬਿਨ ਜਾਂ ਕੋਈ ਕੋਈ ਉਹਨਾਂ ਕੋਈ ਸਾਡਾ ਇੱਦਾਂ ਕੋਈ ਪ੍ਰੋਗਰਾਮ ਕਰੀਏ ਜਿਹਦੇ ਨਾਲ ਬੱਚਿਆਂ ਦੇ ਕੋਈ ਬੈਨੀਫਿਟ ਹੋ ਸਕੇ। ਸੋ ਇਸ ਸੰਬੰਧ ਵਿੱਚ ਇਹਨਾਂ ਸਾਡੀ ਬੇਨਤੀ ਨੂੰ ਕਬੂਲ ਕੀਤਾ ਹੈ ਤੇ ਅੱਜ ਉਹ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਸਾਡੀ ਸੰਸਥਾ 'ਚ ਪਹੁੰਚੇ ਹੈ। ਸਾਨੂੰ ਇਹਨਾਂ ਨੇ ਇੱਕ ਡਸਟਬਿਨ ਦਿੱਤਾ ਹੈ ਤੇ ਲੜਕੀਆਂ ਵਾਸਤੇ ਸੈਨਟਰੀ ਜਿਹੜੇ ਪੈਡ ਹੈ ਉਹ ਦੇ ਕੇ ਗਏ ਹੈ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਦੇਖੋ, ਮੈਂ ਇਹਨਾਂ ਨੂੰ ਆਸ਼ਵਾਸਨ ਦਿੰਦਾ ਇਸ ਚੀਜ਼ ਦਾ ਵੀ ਪੂਰੇ ਤਰੀਕੇ ਨਾਲ ਆਪਾਂ ਨੂੰ ਜੋ ਜਿਵੇਂ ਦੱਸਿਆ ਸਾਨੂੰ ਇਹਨਾਂ ਨੇ, ਉਸ ਤਰੀਕੇ ਨਾਲ ਨੂੰ ਪੂਰਾ ਰੱਖ ਰਖਾਵ ਰੱਖਾਂਗੇ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੇ ਇੱਕ ਨਾਲ ਹੀ ਸਾਡੇ ਇੱਕ ਬਣ ਰਿਹਾ ਪ੍ਰੋਗਰਾਮ ਵੀ ਜਿਹੜਾ ਅਸੀਂ ਜਿੰਨਾ ਵੀ ਕੂੜਾ ਇਕੱਠਾ ਹੋਊਗਾ, ਉਹਦੇ ਵਾਸਤੇ ਅਸੀਂ ਖਾਦ ਬਣਾਉਣ ਵਾਸਤੇ ਵੀ ਅਸੀਂ ਨਾਲ ਸਿਸਟਮ ਉਹ ਸ਼ੁਰੂ ਹੋ ਚੁੱਕਾ ਹੈ ਤੇ ਅੱਧਾ ਕੰਮ ਇਹਦਾ ਹੋ ਜਾਏਗਾ ਤਾਂ ਕੁਛ ਕੰਮ ਬਾਕੀ ਹੈ, ਉਹ ਵੀ ਕੁਝ ਦਿਨ ਤੇ ਪੂਰਾ ਹੋ ਜਾਣਾ। ਜਿੰਨੇ ਵੀ ਇਹ ਖਾਦ ਹੈਗੀ, ਦੋ ਜਗ੍ਹਾ ਅਸੀਂ ਬਣਾਤਾ ਇਹਦੇ ਨਾਲ ਦਾ ਤੇ ਉਹ ਜਿਹੜਾ ਉੱਥੇ ਪੱਤੇ ਜਿਹੜਾ ਗਿੱਲਾ ਕੂੜਾ ਅਲੱਗ ਇਕੱਠਾ ਕਰਾਂਗੇ ਤੇ ਸੁੱਕਾ ਅਲੱਗ ਇਕੱਠਾ ਕਰਾਂਗੇ ਤੇ ਅਲੱਗ ਅਲੱਗ ਬਣਾ ਕੇ ਆਪਾਂ ਜੋ ਵੀ ਇਹਦੇ ਖਾਦ ਦਾ ਸਿਸਟਮ ਹੋਇਆ ਉਹ ਵੀ ਬਣਾਵਾਂਗੇ।
ਇਹ ਜੋ ਅਸੀਂ ਅੱਜ ਨੰਗਲ ਆਈਟੀਆਈ ਦੇ ਵਿੱਚ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਆਏ ਹਾਂ ਦੋ ਪ੍ਰੋਗਰਾਮ ਕਰਨ ਵਾਸਤੇ। ਪਹਿਲਾ ਪ੍ਰੋਗਰਾਮ ਸੀਗਾ ਲੜਕੀਆਂ ਵਾਸਤੇ ਨੈਪਕਿਨ, ਸੈਨੀਟਰੀ ਪੈਡ, ਜੋ ਕਿ ਅੱਜ ਇੱਥੇ ਆਪਾਂ ਕਾਫੀ ਬੱਚਿਆਂ ਨੂੰ ਦੇ ਕੇ ਚੱਲੇ ਹਾਂ ਪ੍ਰਿੰਸੀਪਲ ਸਾਹਿਬ ਦੀ ਰਹਿਨੁਮਾਈ ਦੇ ਵਿੱਚ। ਦੂਸਰਾ ਸਾਡਾ ਇੱਕ ਹੋਰ ਮੋਟੋ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਕੂੜੇ ਦਾ ਕਿਸ ਤਰ੍ਹਾਂ ਨਿਦਾਨ ਕਰ ਸਕਦੇ ਹਾਂ। ਉਹਦੇ ਲਈ ਅਸੀਂ ਨਵਾਂ ਕਨਸੈਪਟ ਆਈਟੀਆਈ ਨੰਗਲ ਨੂੰ ਦਿੱਤਾ ਹੈ ਕਿ ਇੱਕ ਮਾਡਲ ਦਾ ਰੂਪ ਹੋਏਗਾ ਇਹਨਾਂ ਦੇ ਕੋਲ ਕਿ ਜਿਸ ਦੇ ਵਿੱਚ ਕੂੜਾ ਪਹਿਲਾਂ ਹੀ ਸੈਗਰੀਗੇਸ਼ਨ ਆਫ ਵੇਸਟ ਹੋ ਜਾਏਗਾ, ਗਿੱਲਾ ਕੂੜਾ ਅਲੱਗ ਹੋਏਗਾ, ਗੱਤਾ, ਪਲਾਸਟਿਕ, ਟਿਨ ਪੈਕ, ਕੱਚ ਵਗੈਰਾ ਸਾਰੇ ਪਹਿਲਾਂ ਹੀ ਬੈਗ ਅਲੱਗ-ਅਲੱਗ ਲੱਗੇ ਹੋਣਗੇ, ਜਿਨ੍ਹਾਂ ਦੇ ਵਿੱਚ ਲੋਕੀ ਪਾਣਗੇ ਤੇ ਇਹ ਬੱਚੇ ਜਿਹੜੇ ਨੇ ਇੱਥੇ ਦੇ ਪਿੰਡਾਂ ਦੇ ਵਿੱਚੋਂ ਆਏ, ਸ਼ਹਿਰ ਦੇ ਵਿੱਚੋਂ ਆਪਣੇ ਆਪਣੇ ਮੁਹੱਲੇ ਗਲੀ ਦੇ ਵਿੱਚ ਜਾ ਕੇ ਦੱਸਣਗੇ ਕਿ ਸਾਡੇ ਉੱਥੇ ਇੱਕ ਇਸ ਤਰ੍ਹਾਂ ਦਾ ਮਾਡਲ ਲੱਗਾ ਹੋਇਆ ਹੈ। ਇੱਕ ਦੂਸਰੀ ਗੱਲ ਮੈਂ ਤੁਹਾਨੂੰ ਅੱਜ ਹੋਰ ਗੱਲ ਦੱਸਣੀ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਜੋ ਅਸੀਂ ਰੋਟਰੀ ਕਲੱਬ ਭਾਖੜਾ ਨੰਗਲ, ਜਿਹੜੇ ਸਫਾਈ ਸੇਵਕ ਹੁੰਦੇ ਨੇ, ਉਹਨਾਂ ਦਾ ਕੋਈ ਆਈਟੀਆਈ ਵਗੈਰਾ ਦਾ ਪ੍ਰੋਗਰਾਮ ਨਹੀਂ ਹੁੰਦਾ ਜਾਂ ਕੋਈ ਟ੍ਰੇਨਿੰਗ ਪ੍ਰੋਗਰਾਮ ਹੈ ਨਹੀਂ।
ਅਸੀਂ ਰੋਟਰੀ ਕਲੱਬ ਭਾਖੜਾ ਨੰਗਲ ਉਹ ਵੀ ਪ੍ਰੋਗਰਾਮ ਸ਼ੁਰੂ ਕਰਨ ਨੰਗਲ ਦੇ ਵਿੱਚੋਂ ਜਾ ਰਹੇ ਹਾਂ ਕਿ ਜਿਹੜੇ ਸਫਾਈ ਸੇਵਕ ਨੇ, ਜੋ ਜੋ ਲੈਂਦੇ ਜ- ਜਾਂਦੇ ਨੇ, ਉਹਨਾਂ ਦੇ ਕੋਈ ਸਰਟੀਫਿਕੇਸ਼ਨ ਨਹੀਂ ਹੁੰਦਾ ਟ੍ਰੇਨਿੰਗ ਦਾ। ਅਸੀਂ ਉਹਨਾਂ ਨੂੰ ਰੋਟਰੀ ਕਲੱਬ ਭਾਖੜਾ ਨੰਗਲ ਟ੍ਰੇਨਿੰਗ ਵੀ ਦੇਵਾਂਗੇ ਤੇ ਜਿਹੜਾ ਪ੍ਰੈਕਟੀਕਲ ਟ੍ਰੇਨਿੰਗ ਹੋਏਗੀ ਕਿੱਥੇ ਆਈ- ਨੰਗਲ ਆਈਟੀਆਈ ਨਾਲ ਉਹਨਾਂ ਦਾ ਕੰਟੈਕਟ ਕਰਾਂਗੇ ਜਾਂ ਮਿਊਨਿਸਪਲ ਕੌਂਸਲ ਨੰਗਲ ਨਾਲ ਕਰਕੇ ਉਹਨਾਂ ਦੇ ਪ੍ਰੈਕਟੀਕਲ ਪ੍ਰੋਗਰਾਮ ਅਰੇਂਜ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਥਿਓਰੈਟੀਕਲ ਟ੍ਰੇਨਿੰਗ ਹੋਏਗੀ ਸਾਡੇ ਰੋਟਰੀ ਭਵਨ ਦੇ ਵਿੱਚ ਹੋਏਗੀ ਔਰ ਉਹਨਾਂ ਨੂੰ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਇੱਕ ਸਰਟੀਫਿਕੇਸ਼ਨ ਦਿੱਤਾ ਜਾਏਗਾ, ਜਿਸ ਦੇ ਨਾਲ ਉਹ ਆਪਣੀ ਜੌਬ ਦੁਬਾਰਾ ਲੈਣ ਵਾਸਤੇ ਬੜੀ ਉਹਨਾਂ ਨੂੰ ਆਸਾਨੀ ਹੋਏਗੀ ਤੇ ਜਿਹੜਾ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਸੁਧਾਰ ਹੋਏਗਾ। ਜਿਸ ਤਰ੍ਹਾਂ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਜੇ ਸਾਡਾ ਡਸਟਬਿਨ ਪੂਰੇ ਸ਼ਹਿਰ ਦੇ ਵਿੱਚ ਇੰਪਲੀਮੈਂਟ ਹੋ ਜਾਏਗਾ, ਪੂਰੇ ਇਲਾਕੇ ਦੇ ਵਿੱਚ ਇੰਪਲੀਮੈਂਟ ਹੋ ਜਾਏਗਾ ਤੇ ਉਹਨਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸੁਧਾਰ ਆਏਗਾ। ਤੇ ਦੂਸਰੀ ਗੱਲ, ਪੰਜਾਬ ਦੇ ਕਿਸਾਨੀ ਵਾਸਤੇ ਬਹੁਤ ਵੱਡੀ ਇੱਕ ਅਹਿਮ ਰੋਲ ਹੋਏਗਾ ਕਿ ਜਿੰਨੀ ਇਹਦੇ ਵਿੱਚੋਂ ਖਾਦ ਬਣੇਗੀ ਰੋਜ਼ ਦੀ, ਕਿਉਂਕਿ ਪੰਜਾਬ ਦੇ ਵਿੱਚ ਲੱਖਾਂ ਹੀ ਟਨ ਰੋਜ਼ ਦਾ ਕੂੜਾ ਇਕੱਠਾ ਹੁੰਦਾ ਹੈ। ਜੇ ਪੂਰੇ ਪੰਜਾਬ ਦੇ ਵਿੱਚ ਸਾਡੀਆਂ ਸਰਕਾਰਾਂ ਇਸ ਤਰ੍ਹਾਂ ਦੇ ਡਸਟਬਿਨ ਲਾ ਦੇਣ ਤੇ ਜਿਹੜਾ ਹ- ਲੱਖਾਂ ਹੀ ਟਨ ਜਿਹੜਾ ਹੈਗਾ ਖਾਦ, ਆਰਗੈਨਿਕ ਖਾਦ ਹੈ, ਉਹ ਰੋਜ਼ ਦੀ ਰੋਜ਼ ਪੈਦਾ ਹੋਏਗੀ, ਕਿਉਂਕਿ ਪਰਾਲੀ ਤਾਂ ਸਾਲ ਦੇ ਵਿੱਚ ਇੱਕ ਦਿਨ ਹੁੰਦੀ ਹੈ, ਪਰਾਲੀ ਦਾ ਨਿਦਾਨ ਵੀ ਇਹਦੇ ਨਾਲ ਹੋ ਜਾਏਗਾ।
ਹਮ। ਅੱਜ ਦਾ ਜੋ ਇਹ ਕਾਰਜਕ੍ਰਮ ਅਸੀਂ ਆਈਟੀਆਈ ਨੰਗਲ ਦੇ ਵਿੱਚ ਕੀਤਾ ਹੈ, ਤੇ ਅਸੀਂ ਆਈਟੀਆਈ ਦੇ ਜਿਹੜੇ ਸਾਡੇ ਪ੍ਰਿੰਸੀਪਲ ਸਾਹਿਬ ਹੈ ਭਲੜੀ ਸਾਹਿਬ, ਉਹਨਾਂ ਨੂੰ ਆਪਣੇ ਰੋਟਰੀ ਕਲੱਬ ਭਾਖੜਾ ਨੰਗਲ ਦੇ ਵੱਲੋਂ ਇਹ ਰਿਕੁਐਸਟ ਕੀਤੀ ਸੀ ਕਿ ਸਾਡੇ ਜੇ ਕਲੱਬ ਨੇ ਇੱਕ ਟੀਚਾ ਲਿਆ, ਅਸੀਂ ਆਪਣੇ ਇਲਾਕਾ ਨੰਗਲ ਦੇ ਵਿੱਚ ਲਗਭਗ ਚਾਰ ਹਜ਼ਾਰ ਜਿਹੜੇ ਸੈਨੀਟਰੀ ਪੈਡਸ ਹੈ ਆਪਣੇ ਫ੍ਰੀ ਆਫ ਕੋਸਟ ਆਪਣੇ ਏਰੀਆ 'ਚ ਡਿਸਟ੍ਰੀਬਿਊਟ ਕਰਨੇ ਹੈ ਤੇ ਜਿੱਥੇ ਜਿੱਥੇ ਵੀ ਸਾਡੇ ਭੈਣਾਂ ਦੀ, ਗਰਲਸ ਦੀ ਜਿਹੜੀ ਸਟਰੈਂਥ ਹੈ ਸਕੂਲਸ ਕਾਲਜਸ ਦੇ ਵਿੱਚ, ਤੇ ਉੱਥੇ ਸਾਡੇ ਕਲੱਬ ਵੱਲੋਂ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਫ੍ਰੀ ਆਫ ਕੋਸਟ ਜਿਹੜੇ ਸੈਨੀਟਰੀ ਪੈਡਸ ਉਹਨਾਂ ਦੇ ਯੂਜ਼ ਦੇ ਵਿੱਚ ਆਉਂਦੇ ਅਸੀਂ ਡਿਸਟ੍ਰੀਬਿਊਟ ਕਰੀਏ। ਤੇ ਨਾਲੇ ਇੱਕ ਵਾਰੀ ਪ੍ਰਿੰਸੀਪਲ ਸਾਹਿਬ ਨਾਲ ਸਾਡੀ ਇਸ ਗੱਲ ਤੇ ਸਾਡੇ ਕਲੱਬ ਦੀ ਚਰਚਾ ਹੋਈ ਸੀ ਕਿ ਅਸੀਂ ਇੱਕ ਨਵਾਂ ਕਨਸੈਪਟ ਜਿਹੜਾ ਸੈਗਰੀਗੇਸ਼ਨ ਆਫ ਵੇਸਟ ਦੇ ਲਈ ਕੂੜੇ ਦੀ ਜਿਹੜੀ ਅਲੱਗ-ਅਲੱਗ ਅਸੀਂ ਕਰਦੇ ਹਾਂ, ਜਿਵੇਂ ਗਿੱਲਾ ਕੂੜਾ, ਸੁੱਕਾ ਕੂੜਾ, ਤੇ ਉਹਦੇ ਲਈ ਅਸੀਂ ਉਹਨੂੰ ਹੁਣ ਚਾਰ ਹਿੱਸਿਆਂ 'ਚ ਡਿਵਾਈਡ ਕਰਕੇ ਜਿਹੜਾ ਉਸ ਕੂੜੇ ਦੀ ਜਿਹੜੀ ਸੈਗਰੀਗੇਸ਼ਨ ਹੈ ਉਹ ਕਰਨ ਦਾ ਇੱਕ ਪ੍ਰੋਜੈਕਟ ਨਵਾਂ ਲੈ ਕੇ ਆਂਦਾ ਸੀ। ਤੇ ਅੱਜ ਅਸੀਂ ਆਈਆਈਟੀ ਸੌਰੀ ਆਈਟੀਆਈ ਨੰਗਲ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਸਭ ਤੋਂ ਪਹਿਲਾਂ ਇੰਸਟਾਲੇਸ਼ਨ ਕੀਤੀ ਹੈ ਇਸ ਡਸਟਬਿਨ ਦੀ ਔਰ ਅਸੀਂ ਸਟੂਡੈਂਟਸ ਨੂੰ ਉਹਨੂੰ ਕਿੱਦਾਂ ਯੂਜ਼ ਕਰਨਾ, ਉਹਦੀ ਯੂਟਿਲਾਈਜੇਸ਼ਨ ਉਹਨਾਂ ਦੇ ਸਟਾਫ ਨਾਲ, ਪ੍ਰਿੰਸੀਪਲ ਸਾਹਿਬ ਨਾਲ ਸਾਰੀ ਡਿਸਕਸ਼ਨ ਕੀਤੀ ਹੈ ਤਾਂ ਜੋ ਜਿਹੜਾ ਅਸੀਂ ਸੈਗਰੀਗੇਸ਼ਨ ਆਫ ਵੇਸਟ ਕਰਦੇ ਹਾਂ ਉਹਦੇ ਵਿੱਚ ਥੋੜ੍ਹਾ ਜਿਹਾ ਹੋਰ ਸੁਧਾਰ ਆ ਸਕੇ ਔਰ ਜਿਹੜੇ ਬਾਇਓ ਵੇਸਟ ਹੁੰਦੇ ਨੇ ਤੇ ਪਲੱਸ ਜਿਹੜੇ ਸਾਡੇ ਕੋਲ ਟਿਨ ਬੋਤਲ ਜਾਂ ਕਾਗਜ਼ ਦੇ ਵੇਸਟ ਹੁੰਦੇ ਨੇ, ਉਹਨਾਂ ਨੂੰ ਵੀ ਅਲੱਗ-ਅਲੱਗ ਸੈਗਰੀਗੇਟ ਕੀਤਾ ਜਾ ਸਕੇ ਔਰ ਜਿਹੜਾ ਅਸੀਂ ਗਿੱਲੇ ਤੇ ਸੁੱਕੇ ਕੂੜੇ ਦੀ ਇੱਕ ਸੈਗਰੀਗੇਸ਼ਨ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਦੇ ਨਾਲ ਸੈਗਰੀਗੇਟ ਕਰਕੇ ਤੇ ਉਹਦੇ ਵਿੱਚੋਂ ਜਿਹੜੀ ਖਾਦ ਹੈ ਉਹਦੀ ਪ੍ਰੋਡਕਸ਼ਨ ਕਰ ਸਕੀਏ। ਜਿਹੜੀ ਬਾਇਓ ਜਿਹੜਾ ਖਾਦ ਬਣਦੀ ਆ ਉਹ ਸਾਡੇ ਖੇਤਾਂ ਲਈ, ਸਾਡੇ ਕਿਸਾਨ ਭਰਾਵਾਂ ਲਈ ਜਿਹੜੀ ਆ ਉਹ ਬਹੁਤ ਚੰਗੀ ਆ।
ਸਰ, ਇਹ ਕੱਲਾ
ਨਹੀਂ, ਸਾਡਾ ਜਿਹੜਾ ਪਲਾਨ ਹੈ, ਦੇਖੋ ਅਸੀਂ ਲਗਭਗ ਇਹ ਪਲਾਨ ਲੈ ਕੇ ਚੱਲੇ ਕਿ ਅਸੀਂ ਚਾਰ ਤੋਂ ਪੰਜ ਸਟੇਸ਼ਨ ਹੋਰ ਹੈ ਜਿੱਥੇ ਅਸੀਂ ਇਹ ਪ੍ਰੋਜੈਕਟ, ਕਿਉਂਕਿ ਸਾਡੀ ਸਭ ਤੋਂ ਪਹਿਲਾਂ ਹੁਣ ਇੱਥੇ ਹੀ ਗੱਲ ਹੋਈ ਸੀਗੀ ਪ੍ਰਿੰਸੀਪਲ ਸਾਹਿਬ ਨਾਲ ਤੇ ਅਸੀਂ ਪ੍ਰਿੰਸੀਪਲ ਸਾਹਿਬ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਇੱਥੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਇੰਸਟਾਲ ਕਰਾਂਗੇ।
ਤੇ ਉਸ ਤੋਂ ਬਾਅਦ ਜਿਹੜਾ ਹੁਣ ਅੱਗੇ ਫਰਦਰ ਸਾਡੀ ਜਿਹੜੀ ਪਲੈਨਿੰਗ ਹੈ ਕਿ ਹੋਰ ਵੀ ਆਉਣ ਵਾਲੀ ਜਗ੍ਹਾ ਦੇ ਉੱਤੇ ਜਿੱਥੇ ਜਿੱਥੇ ਸਾਨੂੰ ਲੱਗੇਗਾ ਕਿ ਸਾਡਾ ਇਹ ਪ੍ਰੋਜੈਕਟ ਕਾਮਯਾਬ ਹੋ ਸਕਦਾ ਹੈ ਤੇ ਜਿੱਥੇ ਇਹਦੀ ਕੇਅਰ ਵੀ ਹੋਊਗੀ, ਕਿਉਂਕਿ ਕਿਸੇ ਵੀ ਚੀਜ਼ ਨੂੰ ਜਦੋਂ ਅਸੀਂ ਨਵਾਂ ਇੰਸਟਾਲ ਕਰਦੇ ਹਾਂ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਕੇਅਰ ਹੁੰਦੀ ਹੈ। ਅਸੀਂ ਅੱਜ ਮੰਨ ਲਓ ਇੱਥੇ ਡਸਟਬਿਨ ਇੰਸਟਾਲ ਕਰਤਾ ਤੇ ਉਸ ਤੋਂ ਬਾਅਦ ਅੱਗੇ ਉਸ ਦਾ ਯੂਜ਼ ਹੀ ਸਹੀ ਤਰੀਕੇ ਨਾਲ ਨਾ ਹੋਵੇ, ਉਹਦੀ ਕੇਅਰ ਨਾ ਹੋਵੇ, ਫਿਰ ਵੀ ਉਸ ਪ੍ਰੋਜੈਕਟ ਦਾ ਕੋਈ ਫਾਇਦਾ ਨਹੀਂ, ਕਿਉਂਕਿ ਪ੍ਰਿੰਸੀਪਲ ਸਾਹਿਬ ਆਪ ਬਹੁਤ ਜ਼ਿਆਦਾ ਇਨੀਸ਼ੀਏਟ ਲੈਂਦੇ ਨੇ, ਕਿਉਂਕਿ ਅਸੀਂ ਹੁਣ ਜਿਵੇਂ ਦੇਖ ਰਹੇ ਨੇ, ਇਹਨਾਂ ਨੇ ਆਈਟੀਆਈ ਦੀ ਕਹਿ ਲਓ ਰੂਪਰੇਖਾ ਹੀ ਬਦਲਤੀ ਜਦੋਂ ਦੇ ਪ੍ਰਿੰਸੀਪਲ ਬਣੇ ਨੇ, ਬੜਾ ਵਧੀਆ ਸੁਧਾਰ ਕੀਤਾ, ਸਟੂਡੈਂਟਸ ਨੂੰ ਬੜਾ ਪ੍ਰੋਤਸਾਹਿਤ ਕਰਦੇ ਨੇ। ਤੇ ਉਸੀ ਉਹਦੇ ਨਾਲ ਵੀ ਅਸੀਂ ਇੱਥੇ ਆਈਟੀਆਈ ਦੇ ਵਿੱਚ ਜਿਹੜਾ ਇੰਸਟਾਲ ਕੀਤਾ, ਕਿਉਂਕਿ ਕੇਅਰ ਵੀ ਕਰਨਗੇ ਔਰ ਬੱਚਿਆਂ ਨੂੰ ਇਹਦੀ ਨੌਲੇਜ ਵੀ ਦੇਣਗੇ।